ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਅੱਜ ਮਾਂ ਦਿਵਸ ਦੀਆਂ ਵਧਾਈਆਂ ਦੇਣੀਆਂ ਚਾਹੁੰਦਾ ਤੇ ਚਾਹੁੰਦਾ ਹਰ ਕੋਈ ਇਸ ਚੀਜ਼ ਨੂੰ ਬੜਾ ਜ਼ਿਆਦਾ ਐਪਰੀਸ਼ੀਏਟ ਕਰੇ ਕਿ ਸਾਨੂੰ ਇੱਕ ਪ੍ਰਮਾਤਮਾ ਨੇ ਬਹੁਤ ਵੱਡਾ ਗਿਫਟ ਆ ਜ਼ਿੰਦਗੀ ਦਾ, ਜਿਹੜਾ ਮਾਂ ਦਿੱਤੀ ਹੋਈ ਆ। ਤੇ ਹੋਪਫੁਲੀ ਤੁਸੀਂ ਵੀ ਆਪਣੇ ਪਰਿਵਾਰ ਦੇ ਨਾਲ ਤੇ ਆਪਣੀ ਮਾਂ ਦੇ ਨਾਲ ਅੱਜ ਜਮਾਂ ਥੋੜ੍ਹਾ ਬਹੁਤਾ ਸਮਾਂ ਬਤੀਤ ਕਰ ਸਕੋ। ਤੇ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਰੀਅਲ ਐਸਟੇਟ ਮਾਰਕੀਟ ਦੀ। ਕੈਲਗਰੀ ਦੀ ਰੀਅਲ ਐਸਟੇਟ ਮਾਰਕੀਟ ਦੇ ਵਿੱਚ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਇਫੈਕਟ ਹੈ, ਪੈ ਵੀ ਰਿਹਾ ਵਾ। ਤੇ ਉਹਦੇ ਨਾਲ ਅੱਜ ਆਪਾਂ ਗੱਲ ਕਰਨ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਥੋੜ੍ਹਾ ਸਮਝਾਉਣਾ ਕਿ ਅੱਜ ਜਿਹੜੀ ਵੀਡੀਓ ਆ, ਉਹਦੇ ਵਿੱਚ ਕੁਛ ਕੁ ਇੰਟਰਸਟਿੰਗ ਜਿਹੇ ਫੈਕਟ ਲੈ ਕੇ ਆਏ ਹੋਏ ਹਾਂ ਅਸੀਂ। ਉਹਨਾਂ ਦੇ ਵਿੱਚੋਂ ਇੱਕ ਤਾਂ ਜਿਹੜੀ ਚੀਜ਼ ਹੈਗੀ ਆ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਹੜੀ ਪੜ੍ਹਾਈ ਆ, ਉਹ ਕਿੰਨੀ ਜ਼ਰੂਰੀ ਆ। ਉਹਦਾ ਤੁਹਾਨੂੰ ਅਸਰ ਦਿਖਾਵਾਂਗੇ ਵੀ ਕੀ ਅਸਰ ਪੈਂਦਾ ਤੁਹਾਡੀ ਜ਼ਿੰਦਗੀ ਦੇ ਉੱਪਰ ਪੜ੍ਹੇ ਲਿਖੇ ਹੋਣ ਦਾ ਤੇ ਨਾ ਪੜ੍ਹੇ ਲਿਖੇ ਹੋਣ ਦਾ। ਦੂਜੀ ਚੀਜ਼ ਆ ਜਾਂਦੀ ਆ, ਆਪਾਂ ਗੱਲ ਕਰਾਂਗੇ ਵੀ ਜਿਹੜੀ ਕੈਲਗਰੀ ਦੇ ਵਿੱਚ ਘਰਾਂ ਦੀ ਫਲਿੱਪਿੰਗ ਦੀ ਮਾਰਕੀਟ ਆ ਜਿਹੜੀ, ਉਹ ਕਿੱਦਾਂ ਦੀ ਚੱਲ ਰਹੀ ਆ ਕੰਪੇਅਰ ਟੂ ਜਿਹੜੇ ਦੂਜੇ ਸ਼ਹਿਰ ਹੈਗੇ ਨੇ। ਤੇ ਬਾਕੀ ਆਪਾਂ ਤੀਜੇ ਨੰਬਰ ਤੇ ਗੱਲ ਕਰਾਂਗੇ ਓਵਰਆਲ ਕੈਨੇਡਾ ਦੇ ਵਿੱਚ ਅਪ੍ਰੈਲ ਦੇ ਮਹੀਨੇ ਕਿੱਦਾਂ ਮਾਰਕੀਟ ਰਹੀ, ਕਿਹੜੇ ਸ਼ਹਿਰ 'ਚ ਕੀ ਹੋ ਰਿਹਾ। ਤੇ ਫਿਰ ਆਪਾਂ ਐਟ the and ਗੱਲ ਕਰਾਂਗੇ ਹਫ਼ਤਾਵਾਰੀ ਨੰਬਰਾਂ ਦੀ। ਆਪਾਂ ਸ਼ੁਰੂ ਕਰਦੇ ਹਾਂ ਅਨਐਮਪਲੋਇਮੈਂਟ ਨੰਬਰਸ ਤੋਂ। ਇੱਥੇ ਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਕਿਵੇਂ ਪੜ੍ਹਾਈ ਦਾ ਜ਼ਿੰਦਗੀ ਦੇ ਉੱਪਰ ਅਸਰ ਪੈਂਦਾ। ਹੁਣ ਜਿਹੜੇ ਅਨਐਮਪਲੋਇਮੈਂਟ ਦੇ ਨੰਬਰ ਆਏ ਨੇ, ਉਹਨਾਂ ਦੇ ਵਿੱਚ ਜਿਹੜੀ ਅਨਐਮਪਲੋਇਮੈਂਟ ਅਲਬਰਟਾ ਦੀ ਰਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ, ਉਹ ਰਹੀ 7.1%। 7.1% ਤਕਰੀਬਨ ਕਹਿ ਲਓ ਵੀ ਥੋੜ੍ਹੀ ਜਿਹੀ ਘਟੀ ਉਹ, ਵੱਧ ਸਾਰੀਆਂ ਥਾਵਾਂ ਤੇ ਰਹੀ ਹੈ, ਕਿਉਂਕਿ ਸਾਨੂੰ ਪਤਾ ਵਾ ਵੀ ਟੈਰਿਫਸ ਦਾ ਤੇ ਜਿਹੜੀ ਆਪਣੇ ਹੈਗੀ ਆ ਅਨਸਰਟਨਟੀ ਥੋੜ੍ਹੀ ਜਿਹੀ ਮਾਰਕੀਟ ਦੇ ਵਿੱਚ ਹੈਗੀ ਆ, ਉਹਨਾਂ ਚੀਜ਼ਾਂ ਦਾ ਕਾਫੀ ਅਸਰ ਪੈ ਰਿਹਾ ਮਾਰਕੀਟ ਦੇ ਉੱਪਰ। ਉਹਦੇ ਕਰਕੇ ਅਲਬਰਟਾ ਦੀ ਜਿਹੜੀ ਅਨਐਮਪਲੋਇਮੈਂਟ ਆ, ਉਹ ਤਕਰੀਬਨ ਤਕਰੀਬਨ 7.1% ਤੇ ਰਹੀ। ਤੇ ਕੈਲਗਰੀ ਤੇ ਐਡਮਿੰਟਨ ਦੀ ਬੜੀ ਨੇੜੇ ਤੇੜੇ ਰਹੀ, 7.4 ਕੈਲਗਰੀ ਦੀ ਤੇ 7.3% ਐਡਮਿੰਟਨ ਦੀ ਰਹੀ। ਤੇ ਸਾਰਿਆਂ ਨਾਲੋਂ ਜਿਹੜਾ ਵਧੀਆ ਰਿਹਾ, ਉਹ ਹੈ ਜੀ ਲੈਥਬ੍ਰਿਜ, ਜਿੱਥੇ ਕਿ ਅਨਐਮਪਲੋਇਮੈਂਟ ਹੈਗੀ ਆ ਜਿਹੜੀ ਬੇਰੁਜ਼ਗਾਰੀ ਦੀ ਦਰ ਆ, ਉਹ 5.4% ਤੇ ਰਹੀ। ਅੱਛਾ, ਇਹ ਨੰਬਰਸ ਇਸ ਕਰਕੇ ਮੈਟਰ ਕਰਦੇ ਨੇ। ਆਪਾਂ ਵੈਸੇ ਜੇ ਗੱਲ ਕਰੀਏ ਸਾਰੇ ਪ੍ਰੋਵਿੰਸਸ ਦੀ ਵੀ, ਤਾਂ ਉਹਨਾਂ ਦੇ ਵਿੱਚ ਜਿਵੇਂ ਅਲਬਰਟਾ ਤੋਂ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਅਨਐਮਪਲੋਇਮੈਂਟ ਰਹੀ, ਉਹ ਹੈਗੀ ਹੈ ਨਿਊਫਾਊਂਡਲੈਂਡ ਤੇ ਲੈਬਰਾਡੋਰ ਦੀ, ਤੇ ਸਭ ਤੋਂ ਘੱਟ ਜਿਹੜੀ ਅਨਐਮਪਲੋਇਮੈਂਟ ਰਹੀ, ਉਹ ਰਹੀ ਹੈਗੀ ਆ ਸਸਕੈਚੁਅਨ ਦੀ। ਤੇ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇਹ ਚੀਜ਼ ਦਾ ਸਾਡੀ ਜ਼ਿੰਦਗੀ ਦੇ ਉੱਪਰ ਕਿਵੇਂ ਸਿੱਧਾ ਤੇ ਅਸਿੱਧਾ ਅਸਰ ਪੈਂਦਾ, ਹੁਣ ਮੈਂ ਤੁਹਾਨੂੰ ਇਹ ਫੈਕਟ ਦੱਸਣਾ ਚਾਹੁੰਦਾ ਕਿ ਜਿਹੜੇ ਬੰਦੇ 12ਵੀਂ ਤੱਕ ਪੜ੍ਹੇ ਹੋਏ ਨੇ, ਅਨਐਮਪਲੋਇਮੈਂਟ, ਬੇਰੁਜ਼ਗਾਰੀ ਦੇ ਦਰ ਵਿੱਚ 12ਵੀਂ ਤੱਕ ਜਿਵੇਂ ਕਹਿ ਲਓ ਪੂਰੀ ਕੰਪਲੀਟ ਨਹੀਂ ਕੀਤੀ, ਜਿਹੜੀ ਬੇਰੁਜ਼ਗਾਰੀ ਦੀ ਦਰ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਅਲਬਰਟਾ ਦੇ ਵਿੱਚ ਪਾਈ ਗਈ ਆ, ਉਹ ਹੈਗੀ ਆ 23% ਤੇ।
ਹੁਣ ਇਹ ਸੋਚਣ ਵਾਲੀ ਗੱਲ ਆ ਕਿ ਜੇ ਆਪਾਂ ਇਹ 23% ਤੇ ਆ ਤਾਂ ਬਾਕੀ ਦੇ ਕਿੱਥੇ ਖੜ੍ਹੇ ਆ? ਤੇ ਜੇ ਤੁਸੀਂ ਮਾੜਾ, ਜਿਹੜੇ ਬੰਦਿਆਂ ਨੇ ਕੋਈ ਆਪਣੀ ਐਜੂਕੇਸ਼ਨ ਦੇ ਨਾਲ ਮਾੜਾ ਮੋਟਾ ਕੋਈ ਸਰਟੀਫਿਕੇਟ ਜਾਂ ਡਿਪਲੋਮਾ ਕੀਤਾ ਹੋਇਆ, ਉਹ ਸਾਰਿਆਂ ਨਾਲੋਂ ਬੈਸਟ ਰਹੇ 12ਵੀਂ ਤੋਂ ਬਾਅਦ, ਜਿਨ੍ਹਾਂ ਨੇ ਸਿਰਫ 4% ਅਨਐਮਪਲੋਇਡ, ਬੇਰੁਜ਼ਗਾਰੀ ਦੀ ਦਰ ਸਿਰਫ ਹੀ 4% ਜਿਨ੍ਹਾਂ ਦੀ ਰਹੀ। ਤੇ ਜਿਨ੍ਹਾਂ ਨੇ ਕੋਈ ਡਿਗਰੀਆਂ ਕੀਤੀਆਂ ਨੇ, ਹੋਰ ਕੀਤੀਆਂ ਨੇ, ਉਹ 4 ਜਾਂ 5% ਦੇ ਨੇੜੇ ਤੇੜੇ ਰਹੇ। ਤੇ ਪੋਸਟ ਸੈਕੰਡਰੀ ਕਿਸੇ ਤਰ੍ਹਾਂ ਦਾ ਵੀ ਕੋਈ ਕੰਮਕਾਰ ਕੀਤਾ, ਤੇ ਜਿਨ੍ਹਾਂ ਨੇ ਮਤਲਬ ਕੰਪਲੀਟ ਨਹੀਂ ਕੀਤਾ ਹਾਈ ਸਕੂਲ, ਉਹਨਾਂ ਦੀ ਜਿਹੜੀ ਬੇਰੁਜ਼ਗਾਰੀ ਦੀ ਦਰ ਆ ਉਹ 23% ਤੇ ਆ। ਇਹ ਆਪਾਂ ਨੂੰ ਮਾਪੇ ਵੀ ਆਪਣੇ ਕਹਿੰਦੇ ਰਹਿੰਦੇ ਹੁੰਦੇ ਸੀ, ਤੁਸੀਂ ਵੀ ਬਹੁਤ ਵਾਰ ਸੁਣਿਆ ਹੋਊਗਾ ਵੀ ਉਹ ਕਹਿੰਦੇ ਹੁੰਦੇ ਸੀ ਵੀ ਪੜ੍ਹ ਲਓ, ਪੜ੍ਹ ਲਓ, ਕੰਮ ਆਊ ਤੁਹਾਡੇ। ਤੇ ਇੱਥੇ ਇਹ ਸਾਰਿਆਂ ਨਾਲੋਂ ਵੱਡਾ ਅਸਰ ਆ। ਦੂਜਾ ਜਿਹੜਾ ਅਸਰ ਆ, ਜਿਹੜਾ ਆਪਣੇ ਕੋਲੇ ਡਾਟਾ ਇੱਥੇ ਹੈ ਨਹੀਂਗਾ, ਉਹ ਆ ਜਾਂਦਾ ਵਾ ਵੀ ਉਹਨਾਂ ਨੂੰ ਜਿਹੜੀ ਪੇ ਸਕੇਲ ਕਿਹਦੇ ਵਿੱਚ ਰਹਿੰਦੇ ਆ ਉਹ। ਜੇ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਬੰਦਾ ਬਾਹਲਾ ਨਹੀਂ ਪੜ੍ਹਿਆ ਲਿਖਿਆ, ਉਹਨੂੰ ਬਾਹਲੀ ਪੇ ਵੀ ਨਹੀਂ ਮਿਲਣੀ ਹੈ। ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਦੀ ਪੇ ਸਕੇਲ ਵੀ ਵਧੀਆ ਹੋ ਜਾਂਦੀ ਹੈ ਤੇ ਜ਼ਿੰਦਗੀ ਜਿਹੜੀ ਥੋੜ੍ਹੀ ਜਿਹੀ ਸੌਖੀ ਹੋ ਜਾਂਦੀ ਹੈ। ਤੇ ਹੁਣ ਆਪਾਂ ਦੂਜੀ ਗੱਲ ਕਰਦੇ ਹਾਂ ਬਈ ਕੈਨੇਡਾ ਦੀ ਜਿਹੜੀ ਮਾਰਕੀਟ ਰੀਅਲ ਅਸਟੇਟ ਦੀ ਚੱਲ ਰਹੀ ਆ, ਉਹਦੇ ਵਿੱਚ ਤੁਹਾਨੂੰ ਪਤਾ ਵਾ ਵੀ ਆਪਾਂ ਬਹੁਤ ਬੰਦੇ ਜਾਂ ਕੰਪਨੀਆਂ ਵੀ ਇਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਕਿ ਘਰਾਂ ਨੂੰ ਫਲਿੱਪ ਕਰਨ ਦਾ ਮਾਰਕੀਟ ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਨੇ ਉਹ ਘਰ ਲੈ ਲੈਂਦੇ ਨੇ, ਥੋੜ੍ਹਾ ਬਹੁਤਾ ਉਹਨੂੰ ਰੈਨੋਵੇਟ ਵੀ ਕਰਦੇ ਨੇ, ਕਈ ਚੰਗੇ ਤਰੀਕੇ ਨਾਲ ਕਰਦੇ ਨੇ। ਤੇ ਇੱਕ ਅੰਗਰੇਜ਼ੀ ਦੀ ਟਰਮ ਆ, ਅਸੀਂ ਉਹਨੂੰ ਕਹਿੰਦੇ ਹੁੰਦੇ ਆ ਪਿਗ ਵਿਦ ਲਿਪਸਟਿਕ ਵੀ ਹੁੰਦਾ ਇੱਕ ਪ੍ਰਾਪਰਟੀਜ਼, ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਬਈ ਸੂਰ ਨੂੰ ਸੁਰਖੀ ਬਿੰਦੀ ਲਾ ਕੇ ਵੇਚਣਾ। ਉਹ ਬੇਸਿਕਲੀ ਕੀ ਹੁੰਦਾ ਕਿ ਕੋਈ ਮਾੜੀ ਪ੍ਰਾਪਰਟੀ ਚੱਕ ਕੇ ਮਾੜਾ ਮੋਟਾ ਉਹਦੇ 'ਚ ਪੇਂਟ ਪੂੰਟ ਕਰਕੇ ਉਹਨੂੰ ਵੇਚਣ ਲਈ ਫਲਿੱਪ ਕਰ ਦਿੱਤਾ ਜਾਂਦਾ। ਤੇ ਉਹ ਸਾਰੇ ਕੰਮ ਦੇ ਵਿੱਚ ਕੈਲਗਰੀ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਲੀਡ ਕਰ ਰਿਹਾ। ਪਿਛਲੇ 12 ਮਹੀਨਿਆਂ ਦੇ ਵਿੱਚ ਸਾਡੇ ਇੱਥੇ 7% ਪ੍ਰਾਪਰਟੀਜ਼ ਨੇ ਜਿਹੜੀਆਂ ਮਾਰਕੀਟ ਦੇ ਵਿੱਚ 12 ਮਹੀਨਿਆਂ ਦੇ ਵਿੱਚ ਵਾਪਸ ਆ ਜਾਂਦੀਆਂ। ਤੇ ਉਹ ਜਿਵੇਂ ਬਾਕੀ ਦੇ ਜਿੰਨੇ ਵੀ ਹੋਰ ਸ਼ਹਿਰ ਨੇ, ਉਹਨਾਂ ਦੇ ਵਿੱਚ ਇਹ ਉਨਾ ਹੈ ਨਹੀਂ। ਉਹਦਾ ਕਾਰਨ ਹੈ, ਉਹ ਵੀ ਮੈਂ ਤੁਹਾਨੂੰ ਸਮਝਾਉਣਾ। ਤੇ ਉਹਨਾਂ ਦੇ ਵਿੱਚ ਇੰਨਾ ਨਹੀਂ ਹੈ। ਸਾਡੇ ਸਭ ਤੋਂ ਕਲੋਜ਼ ਜੇ ਹੈ ਕੋਈ, ਉਹ ਐਡਮਿੰਟਨ ਆ, ਜਿਹਦੇ ਕਿ ਉੱਥੇ 4.2% ਆ, ਉੱਥੇ ਵੀ ਇਹ ਜਿਹੜੀ ਫਲਿੱਪਿੰਗ ਦੀ ਚੱਲ ਰਹੀ ਆ। ਪਰ ਕੈਲਗਰੀ ਸਭ ਤੋਂ ਵੱਧ ਜ਼ਿਆਦਾ ਲੀਡ ਕਰ ਰਿਹਾ। ਉਹਦਾ ਕਾਰਨ ਇਹ ਆ ਕਿ ਇੱਕ ਤਾਂ ਇੱਥੇ ਪ੍ਰਾਪਰਟੀਜ਼ ਅਫੋਰਡੇਬਲ ਹੈਗੀਆਂ ਨੇ, ਦੂਜੀ ਗੱਲ ਹੈਗੀ ਆ ਵੀ ਉਹਨਾਂ ਨੂੰ ਰੈਨੋਵੇਟ ਵਗੈਰਾ ਕਰਕੇ ਤੇ ਜੇ ਪ੍ਰੋਪਰਲੀ ਕੀਤੀਆਂ ਜਾਂਦੀਆਂ ਨੇ ਤਾਂ ਉਹਨਾਂ ਚੋਂ ਮਨੀ ਵੀ ਚੰਗੀ ਉਹ ਛੱਡ ਜਾਂਦੀਆਂ ਨੇ। ਜੇਕਰ ਆਪਾਂ ਵੈਨਕੂਵਰ ਜਾਂ ਟੋਰਾਂਟੋ ਦੀ ਗੱਲ ਕਰੀਏ, ਉੱਥੇ ਕੋਈ ਲੈ ਕੇ ਬੰਦਾ ਪ੍ਰਾਪਰਟੀ ਰੈਨੋਵੇਟ ਕਰਕੇ ਵੇਚਣੀ ਚਾਹੇ ਤਾਂ it's not a easy process, ਉੱਥੇ ਕਾਫੀ ਔਖਾ ਹੋ ਜਾਂਦਾ ਉਹਨਾਂ ਨੂੰ। ਇੱਥੇ ਅਫੋਰਡੇਬਲ ਹੋਣ ਕਰਕੇ ਸਭ ਤੋਂ ਜ਼ਿਆਦਾ ਇਹ ਜਿਹੜਾ ਕੰਮ ਆ ਉਹ ਚੱਲ ਰਿਹਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਰ ਇਹ ਜਿਹੜੀ ਚੀਜ਼ ਆ ਉਹ ਬੈਲੈਂਸ ਹੋ ਰਹੀ ਹੈ। ਕਾਰਨ ਕੀ ਹੈ ਕਿ ਹੁਣ ਮਾਰਕੀਟ ਜਿਵੇਂ ਡਾਊਨ ਜਾ ਰਹੀ ਹੈ, ਜੇ ਕੋਈ ਹੁਣ ਬੰਦਾ ਪ੍ਰਾਪਰਟੀ ਖਰੀਦਦਾ ਵੀ ਹੈ ਤੇ ਸੋਚਦਾ ਵੀ ਮੈਂ ਇਹਨੂੰ ਕਰਕੇ ਰੈਨੋਵੇਸ਼ਨ ਫਲਿੱਪ ਕਰ ਦੂੰਗਾ, ਤਾਂ ਹੁਣ ਉਹ ਉਨਾ ਈਜ਼ੀ ਨਹੀਂ ਹੈ ਕਿ ਉਹਨਾਂ ਦੀ ਜਿਹੜੀ ਉਹ ਇਨਵੈਸਟਮੈਂਟ ਹੈਗੀ ਆ, ਜਿੰਨੇ ਉਹਨਾਂ ਨੇ ਪੈਸੇ ਲਾਏ ਨੇ, ਉਹ ਵਾਪਸ ਆ ਜਾਣ। ਇਸ ਕਰਕੇ ਮਾਰਕੀਟ ਫਲਿੱਪਿੰਗ ਵਾਲੀ ਵੀ ਹੈ, ਜਿਹੜੀ ਘਰਾਂ ਨੂੰ ਲੈ ਕੇ ਦੁਬਾਰਾ ਵੇਚਣ ਵਾਲੀ, ਉਹ ਵੀ ਕਾਫੀ ਹੱਦ ਤੱਕ ਜਿਹੜਾ ਅਸਰ ਉਹਦੇ ਤੇ ਦਿਖਾਈ ਦੇਊਗਾ। ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀ ਆਪਾਂ ਇਸ ਬਾਰੇ ਗੱਲ ਕਰਦੇ ਰਹਾਂਗੇ। ਹੁਣ ਤੀਜੀ ਜਿਹੜੀ ਗੱਲ ਆ ਜਿਹਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਵਾਂ ਵੀ ਉਹ ਹੈਗੀ ਹੈ ਸਾਰੇ ਸ਼ਹਿਰਾਂ ਦੇ ਕੰਪੈਰੀਟਿਵ ਜਿਵੇਂ ਕੈਲਗਰੀ ਕਿੱਥੇ ਕੁ ਤੱਕ ਚੱਲ ਰਿਹਾ। ਅੱਛਾ, ਜਿਹੜੇ ਹੁਣ ਰੀਸੈਂਟ ਡਾਟਾ ਆਇਆ ਆਪਣੇ ਅਪ੍ਰੈਲ ਦੇ ਮਹੀਨੇ ਦਾ, ਉਹਦੇ ਵਿੱਚ ਜੇ ਗੱਲ ਕਰੀਏ ਤਾਂ ਸਾਰਿਆਂ ਨਾਲੋਂ ਜ਼ਿਆਦਾ ਜਿਹੜੀਆਂ ਸੇਲਜ਼ ਘਟੀਆਂ ਪਰਸੈਂਟੇਜ ਵਾਈਜ਼, ਆਪਾਂ ਕਹਿ ਦਿੰਦੇ ਆ ਵੀ 100 ਦੇ ਵਿੱਚ ਮੁਕਾਬਲੇ ਕਿੰਨੀਆਂ ਕੁ ਘਟੀਆਂ, ਤਾਂ ਉਹ ਫਰੇਜ਼ਰ ਵੈਲੀ ਦੇ ਵਿੱਚ ਸਭ ਤੋਂ ਜ਼ਿਆਦਾ ਘਟੀਆਂ, ਜਿਹਨੂੰ ਆਪਾਂ ਲੋਅਰ ਮੇਨਲੈਂਡ ਕਹਿ ਦਿੰਦੇ ਆ, ਵੈਨਕੂਵਰ ਤੋਂ ਜਿਹੜਾ ਥੱਲੇ ਆ ਜਾਂਦਾ ਏਰੀਆ, ਉੱਥੇ 29% ਸੇਲਜ਼ ਘਟੀਆਂ। ਵੈਨਕੂਵਰ ਦੇ ਜਿਹੜੇ ਇਹ ਲੋਅਰ ਮੇਨਲੈਂਡ ਤੇ ਵੈਨਕੂਵਰ ਦੇ ਵਿੱਚ ਜਿਹੜੀ ਹੈ ਆਪਣੇ ਨਵੀਆਂ ਲਿਸਟਿੰਗਸ ਵੀ ਘਟੀਆਂ। ਇੱਥੇ ਹੁਣ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਮੈਂ ਇਹ ਨਵੀਆਂ ਲਿਸਟਿੰਗਸ ਦੇ ਨਾਲ ਇਹ ਤੁਹਾਨੂੰ ਡਾਟਾ ਦੇ ਰਿਹਾ, ਨਾ ਕਿ ਇਨਵੈਂਟੋਰੀ। ਇਨਵੈਂਟੋਰੀ ਹਰ ਇੱਕ ਥਾਂ ਤੇ ਵਧੀ ਜਾ ਰਹੀ ਆ, ਪਰ ਇਹ ਆਪਾਂ ਨਵੀਆਂ ਲਿਸਟਿੰਗਸ ਦੇਖ ਰਹੇ ਹਾਂ ਵੀ ਨਵੀਆਂ ਲਿਸਟਿੰਗਸ ਕਿੰਨੀਆਂ ਆਈਆਂ ਮਾਰਕੀਟ ਦੇ ਵਿੱਚ। ਨਵੀਆਂ ਲਿਸਟਿੰਗ ਦੇ ਵਿੱਚ ਕੈਲਗਰੀ ਦੇ ਵਿੱਚ ਪਰਸੈਂਟੇਜ ਵਾਈਜ਼ ਸਭ ਤੋਂ ਵੱਧ ਨਵੀਆਂ ਲਿਸਟਿੰਗਸ ਆਈਆਂ, 15% ਤੋਂ ਉੱਪਰ, ਪਰ ਸੇਲਜ਼ ਸਾਡੀਆਂ ਸੀਗੀਆਂ ਜਿਹੜੀਆਂ ਉਹ ਡਾਊਨ ਰਹੀਆਂ 22%। ਹੁਣ ਜੇ ਇਹਨੂੰ ਆਪਾਂ ਦੇਖੀਏ ਟੋਰਾਂਟੋ ਦੇ ਨਾਲ, ਤਾਂ ਟੋਰਾਂਟੋ ਦੇ ਵਿੱਚ 23% ਸੇਲਜ਼ ਡਾਊਨ ਰਹੀਆਂ, ਪਰ ਨਵੀਆਂ ਲਿਸਟਿੰਗ ਦੇ ਵਿੱਚ ਕੈਲਗਰੀ ਸਭ ਤੋਂ ਜ਼ਿਆਦਾ ਪਰਸੈਂਟੇਜ ਵਾਈਜ਼ ਲੀਡ ਕਰ ਰਿਹਾ। ਇਹਦੇ ਮੁਕਾਬਲੇ ਜੇਕਰ ਕੋਈ ਨੇੜੇ ਤੇੜੇ ਹੈ ਵੀ ਤਾਂ ਮੌਂਟਰੀਅਲ ਦੇ ਵਿੱਚ 12% ਦੇ ਨੇੜੇ ਵਧੀਆਂ ਤੇ ਐਡਮਿੰਟਨ ਦੇ ਵਿੱਚ ਸਿਰਫ 4.8% ਵਧੀਆਂ। ਪਰ ਇੱਥੇ ਜਿਹੜੀ ਇੱਕ ਹੋਰ ਚੀਜ਼ ਹੈਗੀ ਆ ਧਿਆਨ ਦੇਣ ਵਾਲੀ, ਉਹ ਇਹ ਆ ਕਿ ਮੌਂਟਰੀਅਲ ਇੱਕੋ ਇੱਕ ਜਗ੍ਹਾ ਹੈ ਜੀ ਜਿੱਥੇ ਸੇਲਜ਼ ਵੀ ਵਧੀਆਂ ਪਰ ਨਵੀਆਂ ਲਿਸਟਿੰਗਸ ਵੀ ਵਧੀਆਂ, ਇੱਕੋ ਇੱਕ ਜਗ੍ਹਾ। ਬਾਕੀ ਤੁਸੀਂ ਦੇਖ ਸਕਦੇ ਹੋ ਸਾਰੇ ਸ਼ਹਿਰਾਂ ਦੇ ਟੋਟਲ ਵੀ ਕਿਹੜਾ ਸ਼ਹਿਰ ਕਿੱਥੇ ਪਰਫਾਰਮ ਕਰ ਰਿਹਾ। ਐਡਮਿੰਟਨ ਸੀ, ਉੱਥੇ ਵੀ ਸੇਲਜ਼ ਘਟੀਆਂ 13% ਅਪ੍ਰੈਲ ਦੇ ਮਹੀਨੇ, ਪਰ ਇਨਵੈਂਟੋਰੀ ਹੈ ਜਿਹੜੀ ਉਹ ਤਕਰੀਬਨ 4.8% ਦੇ ਨੇੜੇ ਤੇੜੇ ਵਧੀ। ਤੇ ਇਹ ਤਾਂ ਰਹੇ ਜੀ ਜਿਹੜੇ ਸਾਡੇ ਕੋਲੇ ਡਾਟਾ ਪਿਛਲੇ ਥੋੜੇ ਦਿਨਾਂ ਦੇ ਵਿੱਚ ਆਇਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਕੈਲਗਰੀ 'ਚ ਕੀ ਹੋਇਆ। ਤੇ ਨਵੀਆਂ ਲਿਸਟਿੰਗ ਜਿਹੜੀਆਂ ਸੀਗੀਆਂ ਉਹ 1041 ਆਈਆਂ। ਤੇ ਇੱਥੇ ਮੈਂ ਇੱਕ ਚੀਜ਼ ਜ਼ਰੂਰ ਤੁਹਾਨੂੰ ਸਮਝਾਉਣੀ ਚਾਹੁੰਦਾ ਮੈਂ, ਕਿਉਂਕਿ ਇਹ ਜਿਹੜਾ ਡਾਟਾ ਨਾਲ ਦੀ ਨਾਲ ਚੇਂਜ ਹੋਈ ਜਾਂਦਾ ਰਹਿੰਦਾ, ਵੀ ਇਹ ਸਾਡੇ ਕੋਲੇ ਜਿਹੜਾ ਹੁੰਦਾ ਡਾਟਾ ਇਹ ਇੱਕ ਹਫ਼ਤੇ ਦਾ, ਜਦੋਂ ਅਸੀਂ ਇਹ ਅੱਜ ਮਾਰਨਿੰਗ ਦੇ ਵਿੱਚ ਪ੍ਰਿੰਟ ਕੀਤਾ, ਤੇ ਉਹ ਨਾਲ ਦੀ ਨਾਲ ਜਿਉਂ-ਜਿਉਂ ਮੂਵ ਹੋਈ ਜਾ ਰਿਹਾ ਹਫ਼ਤੇ ਦੇ, ਉਹ ਪੂਰੀ ਟਾਈਮਿੰਗ ਸੈਕਿੰਡ ਟੂ ਸੈਕਿੰਡ ਇਹ ਨਾਲ ਦੀ ਨਾਲ ਇਹ ਡਾਟਾ ਬਦਲਦਾ ਰਹਿੰਦਾ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ। ਤੇ ਬੈਕ ਔਨ the market ਰਹੀਆਂ 99 ਪ੍ਰਾਪਰਟੀਆਂ, ਪ੍ਰਾਈਸ ਡਿਕਰੀਜ਼ ਹੋਈ 735 ਪ੍ਰਾਪਰਟੀਆਂ ਦੀ, 22 ਪ੍ਰਾਪਰਟੀਆਂ ਸੀਗੀਆਂ ਜਿਨ੍ਹਾਂ ਦੀ ਪ੍ਰਾਈਸ ਵਧੀ, ਪੈਂਡਿੰਗ 544 ਪ੍ਰਾਪਰਟੀਆਂ ਰਹੀਆਂ, ਸੋਲਡ 576। ਹੁਣ ਤੁਸੀਂ ਫਰਕ ਦੇਖੋ ਕਾਫੀ ਜ਼ਿਆਦਾ ਸੋਲਡ ਦਾ ਤੇ ਨਵੀਆਂ ਲਿਸਟਿੰਗਸ ਦਾ। 64 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, 6 ਪ੍ਰਾਪਰਟੀਆਂ ਵਿਦਡਰਾਨ ਹੋਈਆਂ, 210 ਪ੍ਰਾਪਰਟੀ ਸੀਗੀਆਂ ਜਿਹੜੀਆਂ ਟਰਮੀਨੇਟ ਹੋਈਆਂ। ਇਹ ਰਹੀ ਕੈਲਗਰੀ ਦੀ ਰੀਅਲ ਐਸਟੇਟ ਬਾਰੇ ਜਾਣਕਾਰੀ। ਪਰ ਤੁਸੀਂ ਸਾਨੂੰ ਪਹਿਲਾਂ ਵੀ ਸੁਣਿਆ ਹੋਊਗਾ ਕਈ ਵਾਰ ਕਹਿੰਦਿਆਂ ਨੂੰ ਕਿ ਜੀ ਰੀਅਲ ਐਸਟੇਟ ਆ ਜਿਹੜੀ ਉਹ ਦੇਖਣ ਨੂੰ ਬੜੀ ਸੌਖੀ ਲੱਗਦੀ ਆ ਤੇ ਬਾਹਰੋਂ ਬਈ ਹਾਂਜੀ ਆਪਾਂ ਪ੍ਰਾਪਰਟੀ ਜਿਹੜੀ ਹੈਗੀ ਆ ਸਿਰਫ ਵੇਚਣ ਖਰੀਦਣ ਦਾ ਹੀ ਕੰਮ ਆ। ਬੜੀਆਂ ਕੰਪਲਿਕੇਸ਼ਨਸ ਹੁੰਦੀਆਂ ਨੇ ਇਹਦੇ ਵਿੱਚ। ਤੇ ਅਗਰ ਤੁਹਾਨੂੰ ਵੀ ਸਹੀ ਸਲਾਹ ਚਾਹੀਦੀ ਹੋਵੇ ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।